ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਸ਼ਹਿਰ ਜੈਤੋ, ਜਿਲ੍ਹਾ ਫਰੀਦਕੋਟ, ਤਹਿਸੀਲ ਵੀ ਜੈਤੋ ਹੀ ਆ। ਤੇ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਦਿਖਾਊਂਗਾ ਜਰਸੀਆਂ ਦੇ, ਦੋਨੇ ਚੰਗੀਆਂ ਸੋਹਣੇ ਥਣਾਂ ਹਵਾਨੇ ਵਾਲੀਆਂ। ਸੋ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜਾਣਗੇ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਸੋਹਣੀ ਜਰਸੀ, ਦੂਜਾ ਸੂਆ, ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਵੱਛੀ ਇੱਕ ਹਫਤਾ ਲੈ ਜੂ। ਦੁੱਧ ਬਾਈ ਜੀ ਹੁਣੇ ਕਹਿੰਦੇ ਵੱਛੀ ਨੇ ਪਹਿਲੇ ਸੂਏ ਵੀਹ ਕਿਲੋ ਚਵਾਇਆ ਤੇ ਐਤਕੀ ਬਾਈ ਜੀ ਹੁਣੇ ਕਹਿੰਦੇ ਦੁੱਧ ਵੱਛੀ ਬਾਈ ਤੇਈ ਕਿਲੋ ਬੜੇ ਆਰਾਮ ਨਾਲ ਚਵਾ ਜੂ। ਫੇਸ ਕੁਆਲਿਟੀ ਸੋਹਣੀ, ਸੋਹਣੇ ਮੂੰਹ ਮੱਥੇ ਦੀ, ਛੋਟਾ ਗੋਲ ਕੰਨ, ਬੋਦੀ ਵਾਲੀ ਜਰਸੀ। ਹਵਾਨੇ 'ਚ ਜਵਾਲ ਟੈਲ ਬਹੁਤ ਪਈ ਆ। ਵੱਛੀ ਨੇ ਇੱਕ ਹਫ਼ਤੇ 'ਚ ਵਾਲ ਟੈਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫੇਰ ਸੂਣਾ। ਦੁੱਧ ਬਾਈ ਜੀ ਹੁਣੇ ਕਹਿੰਦੇ ਵੱਛੀ ਬਾਈ ਤੇਈ ਕਿਲੋ ਬੜੇ ਆਰਾਮ ਨਾਲ ਚਵਾ ਜੂ। ਜੇ ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ। ਫੇਸ ਕੁਆਲਿਟੀ ਸੋਹਣੀ ਆ, ਸੋਹਣੇ ਮੂੰਹ ਮੱਥੇ ਦੀ, ਛੋਟਾ ਗੋਲ ਕੰਨ, ਬੋਦੀ ਵਾਲੀ ਜਰਸੀ। ਪਿੱਠ ਪੋਟਾ ਚੰਗਾ ਚੌੜਾ, ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ weight ਵਾਲੀ ਆ। ਹਵਾਨਾ ਵੇਖ ਸਕਦੇ ਆ ਦੋਸਤੋ ਬੈਕ ਸਾਈਡ ਤੋਂ। ਥਣ ਬਹੁਤ ਸੋਹਣੇ ਚਾਰੇ ਹੱਥੀ ਚੁਆਈ ਵਾਲੇ, ਫੋਟ ਛਾਂਗ ਭੋਰਾ ਨਹੀਂ, ਚਾਰਾਂ ਥਣਾਂ ਸੇਮ ਹੀ ਸਾਈਜ਼ ਆ। ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਇੱਕ ਨੰਬਰ ਵੱਛੀ ਦਾ ਰੇਟ ਬਾਈ ਜੀ ਹੁਣਾਂ ਰੱਖਿਆ ਹੋਇਆ ਪੈਂਹਠ ਹਜ਼ਾਰ ਰੁਪਈਆ, ਉਹ 'ਚ ਬਾਈ ਜੀ ਹੁਣੇ ਕਹਿੰਦੇ ਮਾਨ ਤਾਨ ਹੋ ਜੂ। ਦੋ ਨੰਬਰ ਤੇ ਦੂਜਾ ਸੂਆ ਜਰਸੀ, ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਛੇ ਤੋਂ ਸੱਤ ਦਿਨ ਦੀ ਕੱਚੀ। ਦੁੱਧ ਬਾਈ ਜੀ ਹੁਣੇ ਕਹਿੰਦੇ ਵੱਛੀ ਨੇ ਪਹਿਲੇ ਸੂਏ ਬਾਰਾਂ ਤੇਰਾਂ ਕਿਲੋ ਚਵਾਇਆ ਤੇ ਐਤਕੀ ਬਾਈ ਜੀ ਹੁਣੇ ਕਹਿੰਦੇ ਦੁੱਧ ਵੱਛੀ ਚੌਦਾਂ ਪੰਦਰਾਂ ਕਿਲੋ ਬੜੇ ਆਰਾਮ ਨਾਲ ਚਵਾ ਜੂ। ਹਵਾਨੇ 'ਚ ਹਜੇ ਵਾਲਟਲ ਬਹੁਤ ਪਈ ਆ, ਜੇ ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ। ਵੇਖ ਸਕਦੇ ਆ ਦੋਸਤੋ, ਵਾਲਟਲ ਹਜੇ ਬਹੁਤ ਪਈ ਆ। ਚਾਰਾਂ ਥਣਾਂ ਸੇਮ ਹੀ ਸਾਈਜ਼, ਹੱਥੀ ਚਵਾਈ ਵਾਲੇ, ਫੋਟ ਛਾਂਗ ਭੋਰਾ ਨਹੀਂ। ਫੇਸ ਕੁਆਲਿਟੀ ਸੋਹਣੀ, ਸੋਹਣੇ ਮੂੰਹ ਮੱਥੇ ਦੀ, ਛੋਟਾ ਗੋਲ ਕੰਨ, ਬੋਦੀ ਵਾਲੀ ਜਰਸੀ। ਹਵਾਨਾ ਵੇਖ ਸਕਦੇ ਆ, ਵੱਛੀ ਨੇ ਛੇ ਸੱਤਾਂ ਦਿਨਾਂ 'ਚ ਸੋਹਣਾ ਤਿਆਰ ਕਰ ਜਾਣਾ। ਦੁੱਧ ਬਾਈ ਜੀ ਹੁਣੇ ਕਹਿੰਦੇ ਵੱਛੀ ਚੌਦਾਂ ਪੰਦਰਾਂ ਕਿਲੋ ਬੜੇ ਆਰਾਮ ਨਾਲ ਚਵਾ ਜੂ। ਪਹਿਲੇ ਸੂਏ ਬਾਈ ਜੀ ਹੁਣੇ ਕਹਿੰਦੇ ਦੁੱਧ ਬਾਰਾਂ ਤੇਰਾਂ ਕਿਲੋ ਚਵਾਇਆ। ਫੇਸ ਕੁਆਲਿਟੀ ਸੋਹਣੀ, ਹਾਈਟ ਵਾਲੇ ਪਾਸੋਂ ਦਰਮਿਆਨਾ ਕੱਦ ਕਾਠ ਆ, ਕੋਈ ਵੱਡੇ ਕੱਦ ਕਾਠ ਦੀ ਨਹੀਂ। ਹਵਾਨੇ 'ਚ ਵਾਲਟਲ ਬਹੁਤ ਪਈ ਆ। ਤੇ ਦੋ ਨੰਬਰ ਵੱਛੀ ਦਾ ਰੇਟ ਬਾਈ ਜੀ ਹੁਣੇ ਰੱਖਿਆ ਹੋਇਆ ਅਠੱਤੀ ਹਜ਼ਾਰ ਰੁਪਈਆ, ਉਹ 'ਚ ਬਾਈ ਜੀ ਹੁਣੇ ਕਹਿੰਦੇ ਮਾਨ ਤਾਨ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਈ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।